ਅੱਜ ਜੀ ਬੜਾ ਖੁਸ਼ੀ ਵਾਲਾ ਦਿਨ ਹੈਗਾ। ਕੱਲ ਤੋਂ ਸਾਡਾ ਵਿਰਾਸਤੀ ਮੇਲਾ, ਜਿਹੜਾ ਸਤਾਰਵਾਂ ਵਿਰਾਸਤੀ ਮੇਲਾ, ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ ਉਹਦੀ, ਔਰ ਅੱਜ ਅਸੀਂ ਸਾਰੇ ਸ਼ਹਿਰ ਵਿੱਚ ਇੱਥੇ ਕਿਲਾ ਮੁਬਾਰਕ ਸਾਹਿਬ ਤੋਂ ਸ਼ੁਰੂ ਕਰਕੇ ਅ, ਪਿੰਡ ਤੱਕ ਜਿਹੜੀ ਹੈ ਜਾਗੋ ਕੱਢਣੀ ਹੈ, ਤਾਂ ਕਿ ਲੋਕਾਂ ਨੂੰ ਅਸੀਂ ਇਹ ਸੁਨੇਹਾ ਦੇ ਸਕੀਏ ਆਪਣੀ ਵਿਰਾਸਤ ਨੂੰ ਸਾਂਭਣ ਦਾ ਤੇ ਇਸ ਮੇਲੇ ਵਿੱਚ ਜਿਹੜੀ ਹੈ ਉਹਨਾਂ ਦੀ ਅ, ਸ਼ਿਰਕਤ ਕਰਵਾਉਣ ਲਈ ਜੀ। ਅੱਜ ਇੱਥੋਂ ਅਸੀਂ ਜਿਹੜੀ ਹੈਗੀ ਹੈ ਜਾਗੋ ਦੀ ਸ਼ੁਰੂਆਤ ਕਰਨੀ ਹੈ ਜੀ। ਜਾਗੋ ਕੱਢ ਕੇ ਸਾਰੇ ਬਾਜ਼ਾਰ ਵਿੱਚ ਚੱਕਰ ਦੇ ਕੇ ਜਿੱਥੇ ਸਾਡਾ ਪਿੰਡ ਜੈਪਾਲਗੜ੍ਹ ਹੈ, ਜਿਹੜਾ ਇਹ ਵੈਨਿਊ ਹੈ ਮੇਲੇ ਦਾ, ਉੱਥੇ ਜਾ ਕੇ ਜਾਗੋ ਸਾਡੀ ਅੱਜ ਖਤਮ ਹੋਣੀ ਹੈ ਜੀ। ਅ, ਤਿੰਨ ਦਿਨ ਚੱਲੇਗਾ ਜੀ, ਨੌਂ, ਦਸ ਤੇ ਗਿਆਰਾਂ ਫਰਵਰੀ ਨੂੰ ਜੀ। ਕੱਲ ਜੀ ਗੁਰਦੁਆਰਾ ਹਾਜੀ ਰਤਨ ਸਾਹਿਬ ਤੋਂ ਵਿਰਾਸਤੀ ਕਾਫਲੇ ਦੀ ਸ਼ੁਰੂਆਤ ਹੈ। ਉਹਦੇ 'ਚ ਮਾਨਯੋਗ ਅ, ਜਿਹੜੇ ਸਾਡੇ ਐਗਰੀਕਲਚਰ ਮਿਨਿਸਟਰ ਖੁੱਡੀਆਂ ਸਾਹਿਬ ਨੇ, ਉਹ ਇਸ ਜਿਹੜੀ ਯਾਤਰਾ ਨੂੰ ਝੰਡੀ ਦੇਣਗੇ। ਅ, ਉਸ ਤੋਂ ਬਾਅਦ ਹਜੇ ਤੱਕ ਸਾਡੇ ਕੋਲ ਜਿਹੜੀ ਕਨਫਰਮੇਸ਼ਨ ਆਈ ਹੈ, ਐਤਵਾਰ ਅ, ਸ਼ਨੀਵਾਰ ਨੂੰ ਦਸ ਤਰੀਕ ਨੂੰ ਸ਼ਾਮ ਨੂੰ ਸਪੀਕਰ ਸਾਹਿਬ ਪਹੁੰਚ ਰਹੇ ਨੇ, ਕੁਲਤਾਰ ਸਿੰਘ ਸੰਧਵਾਂ ਜੀ। ਅ, ਬਾਕੀ ਅਸੀਂ ਇਨਵਾਈਟ ਕੀਤਾ ਜੀ, ਬਾਕੀ ਜਿਵੇਂ ਜਿਵੇਂ ਕਨਫਰਮੇਸ਼ਨ ਆਏਗੀ ਅਸੀਂ ਤੁਹਾਨੂੰ ਇਹ- ਉਹਦੀ ਜਾਣਕਾਰੀ ਸਾਂਝੀ ਕਰ ਦਿਆਂਗੇ। ਅ, ਹਾਂਜੀ, ਗਿਆਰਾਂ ਤਰੀਕ ਨੂੰ ਜੀ ਕੰਵਰ ਗਰੇਵਾਲ ਸਾਹਿਬ ਦਾ ਪ੍ਰੋਗਰਾਮ ਹੈ ਸਟਾਰ ਨਾਈਟ ਸਟੇਡੀਅਮ ਵਿੱਚ, ਤੋਂ ਸਾਰਿਆਂ ਨੂੰ ਬੇਨਤੀ ਹੈ ਜ਼ਰੂਰ ਉੱਥੇ ਵੱਧ ਤੋਂ ਵੱਧ ਪਹੁੰਚੀਏ ਜੀ।
ਬਹੁਤ ਹੀ ਵਧੀਆ ਉਪਰਾਲਾ ਜ਼ਿਲ੍ਹਾ ਪ੍ਰਸ਼ਾਸਨ ਬਠਿੰਡਾ ਦਾ, ਸਾਡੇ ਡੀਸੀ ਸਾਹਿਬ ਦਾ, ਐਸਐਸਪੀ ਸਾਹਿਬ ਦਾ ਔਰ ਸਾਰੀ ਐਡਮਿਨਿਸਟ੍ਰੇਸ਼ਨ ਦਾ। ਅ, ਅਸੀਂ ਸਤਾਰਵਾਂ ਵਿਰਾਸਤੀ ਮੇਲਾ ਆਰਗੇਨਾਈਜ਼ ਕਰਨ ਜਾ ਰਹੇ ਹਾਂ ਔਰ ਅੱਜ ਸਾਰੇ ਇਕੱਠੇ ਹੋਏ ਹਾਂ ਇੱਥੇ ਜੀ। ਅ, ਜਾਗੋ ਨੂੰ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਵਧਾਈ ਔਰ ਇਸ ਤਰ੍ਹਾਂ ਹੀ ਅ, ਜ਼ਿਲ੍ਹਾ ਪ੍ਰਸ਼ਾਸਨ ਆਉਣ ਵਾਲੇ ਟਾਈਮ 'ਚ ਵੀ ਨਵੇਂ-ਨਵੇਂ ਅ, ਜਿਹੜੇ ਪ੍ਰੋਗਰਾਮਸ ਨੇ ਅ, ਜ਼ਰੂਰ ਚਾਕ ਆਊਟ ਕਰੇਗਾ ਤੁਹਾਡੇ ਸਾਰਿਆਂ ਲਈ। ਸਾਰਿਆਂ ਨੂੰ ਅ, ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਆਓ ਔਰ ਵਿਰਾਸਤੀ ਮੇਲੇ 'ਚ ਹਿੱਸਾ ਪਾਓ ਔਰ ਇਹਦੇ ਨਾਲ ਹੀ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਝਾਕੀਆਂ ਅ, ਬਣਾਈਆਂ ਗਈਆਂ ਨੇ, ਉਹ ਵੀ ਸਾਡੇ ਜ਼ਿਲ੍ਹੇ 'ਚ ਅੱਜ ਪਹੁੰਚ ਜਾਣਗੀਆਂ। ਕੱਲ ਕਾਫਲੇ ਦਾ ਉਹ ਵੀ ਪਾਰਟ ਬਣਨਗੀਆਂ। ਧੰਨਵਾਦ, thank you.
ਜਿਵੇਂ ਕਿ ਮੈਮ ਨੇ ਦੱਸਿਆ ਕਿ ਕੱਲ ਤੋਂ ਸਾਡਾ ਵਿਰਾਸਤੀ ਮੇਲਾ ਸਟਾਰਟ ਹੋਣ ਜਾ ਰਿਹਾ ਹੈ ਤੇ ਉਹਦੇ ਨਾਲ ਹੀ ਜਿਹੜੀਆਂ ਪੰਜਾਬ ਸਰਕਾਰ ਦੀਆਂ ਛੱਬੀ ਜਨਵਰੀ ਨੂੰ ਪੇਸ਼ ਹੋਣ ਵਾਲੀਆਂ ਝਾਕੀਆਂ ਨੇ, ਉਹ ਵੀ ਕੱਲ ਸਾਡੇ ਵਿਰਾਸਤੀ ਕਾਫਲੇ ਦਾ ਪਾਰਟ ਹੋਣਗੀਆਂ। ਉਹਦਾ ਅਸੀਂ ਰੂਟ ਪਲਾਨ ਮੀਡੀਆ ਨਾਲ ਸ਼ੇਅਰ ਕਰ ਚੁੱਕੇ ਹਾਂ। ਤਾਂ ਤੁਹਾਡੇ ਥਰੂ ਸਾਰੀ ਪਬਲਿਕ ਨੂੰ, ਆਮ ਪਬਲਿਕ ਨੂੰ ਸੱਦਾ ਦੇਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਇਸ ਵਿਰਾਸਤੀ ਕਾਫਲੇ ਦਾ ਪਾਰਟ ਬਣੋ, ਨਾਲ ਹੀ ਝਾਕੀਆਂ ਦਾ ਆਨੰਦ ਮਾਣੋ ਜਿਹੜੀਆਂ ਸਾਡੀਆਂ ਅ, ਗਣਤੰਤਰ ਦਿਹਾੜੇ ਦਾ ਹਿੱਸਾ ਸੀ। Thank
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗਗਨਦੀਪ ਕੌਰ ਹੈ। ਮੈਂ ਹੈਡਮਿਸਟਰਸ ਹਾਂ ਸਰਕਾਰੀ ਹਾਈ ਸਕੂਲ ਪੁੱਲੀ ਤੋਂ, ਸਿੱਖਿਆ ਵਿਭਾਗ ਤੋਂ।
ਅਹ ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਜਾਗੋ ਤੇ ਆਏ ਵਿਰਾਸਤੀ ਮੇਲੇ ਦੇ, ਕਿਸ ਤਰ੍ਹਾਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ। ਮੇਰਾ ਇਹ ਫਸਟ ਟਾਈਮ ਐਕਸਪੀਰੀਅੰਸ ਹੈ ਔਰ ਬਹੁਤ ਵਧੀਆ ਲੱਗਿਆ ਕਿ ਆਪਾਂ ਆਪਣੇ ਵਿਰਾਸਤ ਨਾਲ ਦੁਬਾਰਾ ਤੋਂ ਜੁੜ ਰਹੇ ਹਾਂ। ਇੱਕ ਜੁੜਨ ਦਾ ਮੌਕਾ ਹੈ, ਕਿਉਂਕਿ ਆਪਾਂ ਆਪਣੇ ਬਿਜ਼ੀ ਸ਼ਡਿਊਲ ਵਿੱਚ ਇੰਨੇ ਕੁ ਜ਼ਿਆਦਾ ਰੁੱਝੇ ਹੁੰਦੇ ਆ ਕਿ ਆਪਾਂ ਨੂੰ ਮੌਕਾ ਹੀ ਨਹੀਂ ਮਿਲਦਾ। ਪਰ ਇਹ ਮਾਲਵਾ ਹੈਰੀਟੇਜ ਤੇ ਸਾਡੇ ਜਿਹੜੇ ਹੈਗੇ ਆ ਡੀਸੀ ਸਾਹਿਬ ਵੱਲੋਂ ਤੇ ਸਾਡੇ ਪੰਜਾਬ ਸਰਕਾਰ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਹੈ, ਜਿਹਦੇ ਨਾਲ ਕੀ ਆ ਅਸੀਂ ਆਪਣੀ ਵਿਰਾਸਤ ਨਾਲ ਜੁੜ ਰਹੇ ਹਾਂ।
ਪਹਿਲਾਂ ਵੀ ਕਦੇ ਇਸ ਤਰ੍ਹਾਂ ਦਾ?
ਪ੍ਰੋਗਰਾਮ ਦੇਖੇ ਤੁਸੀਂ?
ਨਹੀਂ, ਮੇਰਾ ਵੈਸੇ ਫਸਟ ਟਾਈਮ ਹੈ ਜੀ ਇੱਥੇ, ਫਸਟ ਟਾਈਮ ਜਿਹੜੀ ਹੈ ਮੈਂ ਆਹ ਪ੍ਰੋਗਰਾਮ ਦੇਖ ਰਹੀ ਹਾਂ ਔਰ ਬਹੁਤ ਵਧੀਆ ਲੱਗ ਰਿਹਾ ਹੈ।
ਵਿਰਾਸਤੀ ਮੇਲੇ 'ਚ ਕਦੇ ਆਏ ਹੋਗੇ ਇਸ ਤਰ੍ਹਾਂ ਦੇ?
ਨਹੀਂ, ਵਿਰਾਸਤੀ ਮੇਲੇ ਵਿੱਚ ਤਾਂ ਮੈਂ ਫਸਟ ਟਾਈਮ ਹੀ ਆ ਰਹੀ ਹਾਂ। ਵੈਸੇ ਆਪਾਂ ਮਤਲਬ ਜਿਵੇਂ ਦੇਖਦੇ ਰਹਿੰਦੇ ਹਾਂ, ਕੋਈ ਉਹ ਛੋਟੀ ਛੋਟੀ ਝਲਕ ਹੁੰਦੀ ਹੈ, ਪਰ ਪ੍ਰੋਪਰ ਪਿੰਡ ਦਾ ਮਾਹੌਲ, ਸਾਰਾ ਕੁਝ ਪਿੰਡ ਦਾ ਵਿਰਾਸਤ ਨਾਲ ਸੰਬੰਧਿਤ, ਪੰਜਾਬੀ ਮਾਂ ਬੋਲੀ ਨਾਲ ਸੰਬੰਧਿਤ ਇੱਕ ਜਗ੍ਹਾ ਤੇ ਸਾਰਾ ਹੀ ਇਕੱਠਾ ਹੋਣਾ, ਉਹ ਫਸਟ ਟਾਈਮ ਹੈ ਜੀ।
ਜਿਵੇਂ ਕੱਲ੍ਹ ਨੂੰ ਵਿਰਾਸਤੀ ਮੇਲਾ ਲੱਗ ਰਿਹਾ, ਕਿੰਨਾ ਕੁ ਚਾਅ ਹੈਗਾ ਦਿਲ 'ਚ ਵੀ ਦੇਖਣ ਨੂੰ ਕੀ ਕੁਝ ਮਿਲੂ?
ਬਹੁਤ ਕੁਝ ਜਿਹੜਾ ਚਾਅ ਤਾਂ ਸਾਡਾ ਸਾਂਭਿਆ ਨਹੀਂ ਜਾ ਰਿਹਾ ਜੀ। ਠੀਕ ਹੈ, ਵੇਖਣ ਲਈ ਤੁਹਾਨੂੰ ਵੱਖ-ਵੱਖ ਤਰ੍ਹਾਂ ਦੀਆਂ ਝਾਕੀਆਂ ਮਿਲਣਗੀਆਂ, ਪੰਜਾਬ ਦੇ ਨਾਲ ਸੰਬੰਧਿਤ, ਸੱਭਿਆਚਾਰ ਨਾਲ ਸੰਬੰਧਿਤ ਝਾਕੀਆਂ ਜਿਹੜੀਆਂ ਕੱਲ ਜਿਹੜੀਆਂ ਜਲੂਸ ਦੇ ਟਾਈਪ ਵਿੱਚ ਨਿਕਲੇਗਾ, ਉਹ ਤੁਹਾਨੂੰ ਦਿਖਾਈ ਦੇਗਾ। ਪਿੰਡ ਦੇ ਵਿੱਚ ਤਾਂ ਮਾਹੌਲ ਤੁਹਾਨੂੰ ਵਿਰਾਸਤ ਨਾਲ ਸੰਬੰਧਿਤ ਮਿਲ ਹੀ ਜਾਏਗਾ ਜੀ।
ਕਹਿੰਦੇ ਵੀ ਟਾਟੀ ਦੀ ਲੱਸੀ ਵੀ ਇੱਥੇ ਬਹੁਤ ਮਸ਼ਹੂਰ ਹੈਗੀ।
ਹਾਂਜੀ ਹਾਂਜੀ, ਉਹ ਤਾਂ ਜ਼ਰੂਰ ਹੈਗੀ ਹੈ ਜੀ, ਆਪਾਂ ਜ਼ਰੂਰ ਰਲ ਕੇ ਪੀਵਾਂਗੇ ਜੀ।
ਲੱਗਦਾ ਜਿੱਥੇ ਮਾਪਿਆਂ ਦੀ ਬਹੁਤ ਵੱਡੀ ਭੂਮਿਕਾ ਜਿਹੜਾ ਪੰਜਾਬੀ ਕਲਚਰ ਨਾਲ ਜੋੜ, ਦੂਸਰੇ ਟੀਚਰਾਂ ਦੀ ਵੀ ਬਹੁਤ ਵੱਡੀ ਜ਼ਰੂਰਤ ਆ ਵੀ ਉਹਨਾਂ ਨੂੰ।
ਹਾਂਜੀ, ਬਿਲਕੁਲ ਜੀ। ਦੇਖੋ ਜੀ, ਮਾਂ-ਬਾਪ ਤੋਂ ਬਾਅਦ ਜਿਹੜੇ ਵਿਦਿਆਰਥੀ ਆ ਨਾ, ਉਹ ਅਧਿਆਪਕਾਂ ਦੇ ਕੋਲ ਜ਼ਿਆਦਾ ਰਹਿੰਦੇ ਆ, ਤੇ ਜੇ ਅਧਿਆਪਕ ਥੋੜਾ ਜਿਹਾ ਵੀ ਉਹਨਾਂ ਨੂੰ ਹੋਰ ਮਤਲਬ ਮੋਟੀਵੇਟ ਕਰਨ ਤਾਂ ਬੱਚੇ ਜ਼ਰੂਰ ਇਹਦੇ ਨਾਲ ਜੁੜ ਸਕਦੇ ਆ। ਤੇ ਅਸੀਂ ਪੂਰੀ ਕੋਸ਼ਿਸ਼ ਕਰਦੇ ਆ ਬੱਚਿਆਂ ਨੂੰ ਇਹਦੇ ਨਾਲ ਜੋੜਨ ਦੀ।
ਹਾਂਜੀ, ਕੀ ਨਾਮ ਹੈ ਜੀ?
ਹਾਂਜੀ, ਗੁਰਪ੍ਰੀਤ ਕੌਰ।
ਅਹ ਕੀ ਕਹਿਣਾ ਚਾਹੋਗੇ ਜੇ ਵਿਰਾਸਤੀ ਮੇਲੇ ਦਾ ਆਗਾਜ਼ ਹੋ ਚੁੱਕਿਆ ਹੈਗਾ ਤੇ ਅੱਜ ਕਿਸ ਤਰ੍ਹਾਂ ਦਾ ਪ੍ਰੋਗਰਾਮ?
ਹਾਂਜੀ, ਅੱਜ ਜਿਹੜਾ ਵਿਰਾਸਤੀ ਮੇਲੇ ਦਾ ਆਗਾਜ਼ ਹੋ ਚੁੱਕਿਆ, ਤਾਂ ਸਭ ਤੋਂ ਪਹਿਲਾਂ ਅੱਜ ਜਾਗੋ ਕੱਢੀ ਗਈ ਹੈ ਜੀ, ਜੋ ਸਾਡੇ ਹਰ ਸਾਲ ਦੀ ਜਿਹੜੀ ਹੈਗੀ ਰਸਮ ਹੈਗੀ ਆ ਵੀ ਜਦੋਂ ਵੀ ਅਸੀਂ ਵਿਰਾਸਤੀ ਮੇਲੇ ਦੀ ਸ਼ੁਰੂਆਤ ਕਰਦੇ ਆ ਤਾਂ ਵਿਰਾਸਤੀ ਮੇਲੇ ਦੀ ਸ਼ੁਰੂਆਤ ਜਾਗੋ ਵੱਲੋਂ ਕੀਤੀ ਜਾਂਦੀ ਹੈ। ਤਾਂ ਅੱਜ ਇਹ ਜਾਗੋ ਉਥੋਂ ਕਿਲ੍ਹਾ ਸਾਹਿਬ ਤੋਂ ਹੁੰਦੀ ਹੋਈ ਤਾਂ ਇੱਥੇ ਵਿਰਾਸਤੀ ਪਿੰਡ ਅਸੀਂ ਪਹੁੰਚੇ ਹਾਂ ਜੀ, ਤੇ ਬਹੁਤ ਸੋਹਣਾ ਮਾਹੌਲ ਹੈ ਇੱਥੇ, ਵਿਆਹ ਵਰਗਾ ਮਾਹੌਲ ਹੈ ਜੀ। ਚਾਰੇ ਪਾਸੇ ਤੁਸੀਂ ਦੇਖ ਰਹੇ ਹੋ ਵੀ ਰੌਣਕਾਂ ਲੱਗੀਆਂ ਹੋਈਆਂ।
ਅੱਗੇ ਦਾ ਜਿਹੜਾ ਸ਼ਡਿਊਲ ਹੈ ਉਹ ਕਿਸ ਤਰ੍ਹਾਂ ਦਾ ਹੈਗਾ?
ਹਾਂਜੀ, ਕੱਲ ਜਿਹੜਾ ਹੈਗਾ ਮੇਲੇ ਦੀ ਸ਼ੁਰੂਆਤ, ਜਿਹੜੀ ਰਸਮੀ ਸ਼ੁਰੂਆਤ ਹੈ, ਉਹ ਕੱਲ ਮੇਲੇ ਦੀ ਵਿਰਾਸਤੀ ਕਾਫਲੇ ਨਾਲ ਹੋਵੇਗੀ, ਤੇ ਜਿਹੜਾ ਇਹ ਵਿਰਾਸਤੀ ਕਾਫਲਾ ਉਹ ਹਾਜੀ ਰਤਨ ਤੋਂ ਸਾਡਾ ਚੱਲੇਗਾ ਤੇ ਉਸ ਤੋਂ ਬਾਅਦ ਮਹਿਣਾ ਚੌਕ ਤੋਂ ਹੁੰਦਾ ਹੋਇਆ ਸ਼ਾਮ ਨੂੰ ਇੱਥੇ ਪਿੰਡ ਵਿੱਚ ਪਹੁੰਚੇਗਾ, ਤੇ ਫਿਰ ਉਸ ਤੋਂ ਬਾਅਦ ਸ਼ਾਮ ਨੂੰ ਪਿੰਡ ਦਾ ਉਦਘਾਟਨ ਹੋਏਗਾ, ਤੇ ਉਸ ਤੋਂ ਬਾਅਦ ਜਿਹੜੇ ਸਾਡੇ ਪੰਜਾਬੀ ਲੋਕ ਗਾਇਕ ਨੇ ਉਹ ਆਪਣੇ ਫਨ ਦਾ ਮੁਜ਼ਾਹਰਾ ਕਰਨਗੇ ਤੇ ਦਰਸ਼ਕਾਂ ਦਾ ਮਨੋਰੰਜਨ ਕਰਨਗੇ ਕੱਲ ਨੂੰ। ਹਾਂਜੀ, ਇਹ ਮੇਲਾ ਜੀ ਵੈਸੇ ਤਾਂ ਅੱਜ ਤੋਂ ਸ਼ੁਰੂ ਹੀ ਹੈ, ਪਰ ਜਿਹੜਾ ਰਸਮੀ ਤੌਰ ਤੇ ਇਸ ਦੀ ਸ਼ੁਰੂਆਤ ਕੱਲ ਨੂੰ ਹੋਣ ਜਾ ਰਹੀ ਹੈ। ਤਾਂ ਜਿਹੜਾ ਇਹ ਵਿਰਾਸਤੀ ਮੇਲਾ, ਸਤਾਰ੍ਹਵਾਂ ਵਿਰਾਸਤੀ ਮੇਲਾ ਜਿਹੜਾ ਮਨਾਇਆ ਜਾ ਰਿਹਾ ਹੈ, ਤਾਂ ਇਹ ਮੇਲਾ ਮਾਂ ਬੋਲੀ ਨੂੰ ਸਮਰਪਿਤ ਹੈ ਜੀ, ਤੇ ਇਹ ਨੌ ਫਰਵਰੀ ਤੋਂ ਲੈ ਕੇ ਗਿਆਰਾਂ ਫਰਵਰੀ ਤੱਕ ਚੱਲੇਗਾ। ਹਾਂਜੀ, ਸਿੰਗਰ ਵੈਸੇ ਤਾਂ ਤਿੰਨੋਂ ਦਿਨ ਹੀ ਜਿਹੜੇ ਸਾਡੇ ਪੰਜਾਬੀ ਲੋਕ ਗਾਇਕ ਆ ਜਿਹੜੇ ਉਹ ਆਪਣੇ ਫਨ ਦਾ ਮੁਜ਼ਾਹਰਾ ਕਰਨਗੇ ਇੱਥੇ, ਪਰ ਗਿਆਰਾਂ ਤਰੀਕ ਨੂੰ ਅਖੀਰਲੇ ਦਿਨ ਜਿਹੜੇ ਕੰਵਰ ਗਰੇਵਾਲ ਜੀ ਹੈਗੇ ਆ ਉਹ ਇੱਥੇ ਪਹੁੰਚ ਰਹੇ ਨੇ ਤੇ ਉਹ ਮਤਲਬ ਦਰਸ਼ਕਾਂ ਦਾ ਮਨੋਰੰਜਨ ਕਰਨਗੇ ਜੀ।
ਇਹ ਖਾਣ ਪੀਣ ਦਾ ਸਮਾਨ ਕਿਸ ਤਰ੍ਹਾਂ ਦਾ ਵਿਰਾਸਤੀ?
ਹਾਂਜੀ, ਖਾਣ ਪੀਣ ਦਾ ਸਾਰਾ ਜੀ ਇੱਥੇ ਵਿਰਾਸਤੀ ਸਮਾਨ ਹੈ, ਤੋਂ ਸੱਭਿਆਚਾਰ ਦੀਆਂ ਅਲੱਗ-ਅਲੱਗ ਵੰਨਗੀਆਂ ਸਾਨੂੰ ਇੱਥੇ ਵੇਖਣ ਨੂੰ ਮਿਲਣਗੀਆਂ, ਚਾਹੇ ਉਹ ਤਰਿੰਜਨ, ਭੁੰਡਾਂ ਵਾਲਾ ਬਾਬਾ, ਢੋਲ, ਅ, ਰੱਸਾ ਕੱਸੀ, ਮੁਗਦਰ, ਅ, ਲੋਕ ਖੇਡਾਂ, ਠੀਕ ਹੈ ਜੀ। ਲੋਕ ਅ, ਤਾਂ ਅ, ਜਿਹੜੇ ਸਾਡੇ ਪੁਰਾਣੇ ਜਿਹੜੇ ਹੈਗੇ ਆ ਅ, ਸਾਡੇ ਅ, ਸੱਭਿਆਚਾਰਕ ਜਿਹੜੇ ਹੈਗੇ ਆ, ਜਿਵੇਂ ਊਠ ਘੋੜੇ, ਸਭ ਕੁਝ ਤੁਹਾਨੂੰ ਸੱਭਿਆਚਾਰ ਦੀ ਹਰੇਕ ਵੰਨਗੀ ਇੱਥੇ ਦੇਖਣ ਨੂੰ ਮਿਲੂਗੀ ਤਿੰਨੋਂ ਦਿਨ।
ਸਾਗ ਤੇ ਮੱਕੀ ਦੀ ਰੋਟੀ ਵੀ ਇੱਥੇ ਮਿਲਦੀ ਹੈ।
ਹਾਂਜੀ, ਬਿਲਕੁਲ ਬਿਲਕੁਲ। ਮੈਂ ਜਿਵੇਂ ਕਹਿ ਰਹੀ ਹਾਂ ਵੀ ਇੱਥੇ ਸੱਭਿਆਚਾਰ ਦਾ ਹਰੇਕ ਰੰਗ ਜਿਹੜਾ ਹੈਗਾ, ਹਰੇਕ ਵੰਨਗੀ ਦੇਖਣ ਨੂੰ ਮਿਲਦੀ ਹੈ। ਤਾਂ ਇੱਥੇ ਸਾਗ, ਮੱਕੀ ਦੀ ਰੋਟੀ, ਤਾਂ ਸਭ ਕੁਝ ਜਿਹੜਾ ਸਾਡਾ ਪਹਿਲਾਂ ਪਿੰਡਾਂ 'ਚ ਹੁੰਦਾ ਸੀ ਤੇ ਹੁਣ ਅੱਜ ਅਸੀਂ ਉਹ ਚੀਜ਼ਾਂ ਸਾਡੇ ਤੋਂ ਕਿਤੇ ਨਾ ਕਿਤੇ ਗਵਾਚ ਰਹੀਆਂ, ਅ, ਤਾਂ ਉਹ ਸਭ ਕੁਝ ਦਾ ਅਸੀਂ ਇੱਥੇ ਆਨੰਦ ਮਾਣਾਂਗੇ।
ਕਾੜ੍ਹਨੀ ਦਾ ਦੁੱਧ ਅੱਜ ਦੇ ਕੱਲ੍ਹ ਦੇ ਲੋਕ ਭੁੱਲ ਗਏ ਹੈਗੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਮਾਡਰਨ ਮਾਡਰਨਾਈਜੇਸ਼ਨ ਦਾ ਜ਼ਮਾਨਾ ਆ ਗਿਆ, ਤਾਂ ਜਿਹੜਾ ਹੈਗਾ ਕਾੜ੍ਹਨੀ ਦਾ ਦੁੱਧ ਬਿਲਕੁਲ ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਲੋਕ ਭੁੱਲਦੇ ਜਾ ਰਹੇ ਆ। ਤਾਂ ਸਾਡੀ ਪੀੜ੍ਹੀ ਨੂੰ ਵੀ ਮੈਂ ਲਾ ਲਓ, ਮੈਂ ਕਹਿੰਦੀ ਹਾਂ, ਮੈਨੂੰ ਲੱਗਦਾ ਵੀ ਸਾਗ ਵਗੈਰਾ, ਸਾਗ, ਮੱਕੀ ਦੀ ਰੋਟੀ, ਇਹ ਚੀਜ਼ਾਂ ਵੀ ਹੌਲੀ ਹੌਲੀ ਅਲੋਪ ਹੁੰਦੀਆਂ ਜਾ ਰਹੀਆਂ ਕਿਤੇ ਨਾ ਕਿਤੇ, ਕਿਉਂਕਿ ਅਸੀਂ ਫਾਸਟ ਫੂਡ ਵੱਲ ਜਿਹੜੇ ਸਾਡੇ ਬੱਚੇ ਆਕਰਸ਼ਿਤ ਹੋ ਰਹੇ ਆ।